ਜਿੰਦਾਬਾਦ! ਜਿੰਦਾਬਾਦ! ਵਾਲਮੀਕ ਸ਼ਕਤੀ ਅਮਰ ਹੈ! ਵਾਲਮੀਕ ਸ਼ਕਤੀ ਅਮਰ ਹੈ! ਵਾਲਮੀਕ ਸ਼ਕਤੀ ਅਮਰ ਹੈ!
ਹਾਂਜੀ, ਕੀ ਨਾਮ ਆਪਣਾ ਤੇ?
ਮੇਰਾ ਨਾਮ ਲਕਸ਼ਮੀ।
ਅੱਜ ਕਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ, ਕੀ ਕਾਰਨ ਸੀ?
ਇਹ ਕਾਰਨ ਇਸ ਕਰਕੇ ਹੈ ਕਿ ਜਿਹੜਾ ਇੱਕ ਨੌਨ ਹੈਗਾ ਸੀ, ਆਪਣਾ ਪ੍ਰਧਾਨ ਸੀ ਸਾਡਾ ਸੰਨੀ ਪ੍ਰਧਾਨ, ਜੋ ਕਿ ਉਹਨੂੰ ਟਿਕਟ ਨਹੀਂ ਦਿੱਤੀ। ਸਾਨੂੰ ਕੋਈ ਵੀ ਕੰਮ ਪੈਂਦਾ ਸੀ ਦਿਨ ਰਾਤ, ਮੈਂ ਕੋਈ ਵੀ ਆਪਣੇ ਵਰਕਿੰਗ ਜਿੰਨੇ ਮੇਰੇ ਆਪਣਾ ਲਾਗੇ ਬੰਨੇ ਗਵਾਂਢ ਰਹਿੰਦੇ ਸੀ, ਉਹਨਾਂ ਦਾ ਕੋਈ ਵੀ ਮਸਲਾ ਪੈਂਦਾ ਸੀ ਤੇ ਮੈਂ ਰਾਤ ਦਿਨ ਫੋਨ ਕਰਦਾ ਸੀ ਤੇ ਉਸੇ ਟਾਈਮ ਮੇਰੇ ਨਾਲ ਤੁਰਦੇ ਸੀਗੇ। ਤੇ ਪਰ ਇਹਨਾਂ ਨੂੰ ਜਿਹੜੀ ਅੱਜ ਨਹੀਂ ਟਿਕਟ ਮਿਲੀ ਗਈ, ਬਹੁਤ ਵੱਡੀ ਗਲਤ ਗੱਲ ਆ ਆਪਣਾ ਐਮਐਲਏ ਵਾਸਤੇ ਵੀ। ਤੇ ਬਾਕੀ ਕੋਈ ਵੀ ਗੱਲ ਨਹੀਂ, ਸਾਨੂੰ ਕੋਈ ਗੱਲ ਨਹੀਂ ਕਿ ਜਿੱਦਾਂ ਵੀ ਆ ਹੁਣ ਟਿਕਟ ਆਪਾਂ ਜਿੱਤ ਕੇ ਇਹਨਾਂ ਨੂੰ ਹੁਣ ਕਰਾਂਗੇ ਆਜ਼ਾਦ ਖੜੇ ਹੋ ਕੇ ਵੀ ਆਪਾਂ ਇਹਨਾਂ ਦੇ ਨਾਲ ਹੀ ਆ। ਜਿੱਥੇ ਵੋਟਾਂ ਪਬਲਿਕ ਨੇ ਸਾਡੇ ਕਹਿਣ ਤੇ ਹੀ ਪਾਣੀਆਂ ਕਿ ਜਿੱਦਾਂ ਵੀ ਹੋਊਗਾ ਆਪਾਂ ਵੋਟ ਨੂੰ ਪਾ ਕੇ ਜਿਤਾਵਾਂਗੇ।
ਹਰਲ ਵਾਲਮੀਕੀ ਤੇ ਅਸੀਂ ਭਾਈ ਸੰਨੀ ਹੁਣਾਂ ਦੇ ਨਾਲ ਆ। ਜੋ ਕਾਂਗਰਸ ਨੇ ਸਾਡੇ ਨਾਲ ਧੱਕਾ ਕੀਤਾ, ਇਹਨਾਂ ਨੂੰ ਟਿਕਟ ਨਹੀਂ ਦਿੱਤੀ ਆ, ਤੇ ਅਸੀਂ ਆਜ਼ਾਦ ਖਲੋ ਕੇ ਇਹਨਾਂ ਨੂੰ ਰਿਜ਼ਲਟ ਦਿੱਤਾ ਜਾਵੇਗਾ ਕਾਂਗਰਸ ਵਾਲਿਆਂ ਨੂੰ।
ਇਹ ਜਦੋਂ ਤੁਹਾਨੂੰ ਮੁਸ਼ਕਲ ਆਉਂਦੀ ਸੀ ਕਿ ਸਨੀ ਭਾਜੀ ਕੋਲ ਜਾਂਦੇ ਸੀ, ਮੁਸ਼ਕਲ ਦਾ ਹੱਲ ਹੁੰਦਾ ਸੀਗਾ ਤੁਹਾਡਾ?
ਮੁਸ਼ਕਲ ਦਾ ਭਾਈ ਸਾਡਾ ਭਰਾ ਦਿਨ ਰਾਤ ਸਾਡੇ ਨਾਲ ਆ, ਹਰ ਕੋਈ ਕੰਮ ਸਾਡਾ ਹੁੰਦਾ ਰਿਹਾ ਵਾ, ਪਰ ਕਾਂਗਰਸ ਨੇ ਹੁਣ ਜੋ ਸਾਡੇ ਨਾਲ ਧੱਕਾ ਕੀਤਾ ਵਾ, ਇਹਨਾਂ ਨੂੰ ਰਿਜ਼ਲਟ ਦਿੱਤਾ ਜਾਏਗਾ ਬੜੀ ਜਲਦੀ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਤੇ ਅੱਜ ਕਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ, ਕੀ ਮੈਟਰ ਹੈ?
ਮੇਰਾ ਨਾਮ ਸੰਨੀ ਪ੍ਰਧਾਨ, ਭਗਵਾਨ ਵਾਲਮੀਕ ਆਸ਼ਰਮ ਤੋਂ ਸ਼ਹਿਰੀ, ਆਪਣੀ ਵਾਰਡ ਨੰਬਰ 65 ਦਾ, ਹੁਣ ਜਿਹੜੀ 50 ਬਣੀ ਆ, ਉਹਦਾ ਮੁੱਖ ਸੇਵਾਦਾਰ। ਆ ਜਿਹੜੀ ਪ੍ਰੈਸ ਮੀਟਿੰਗ ਕੀਤੀ ਗਈ, ਇਹ ਸਾਡੇ ਵੱਖ-ਵੱਖ ਬੂਥਾਂ ਦੇ ਵਾਰਡ ਨੰਬਰ 65 ਦੇ ਵਸਨੀਕ ਆ। ਆਪਾਂ ਕਾਫੀ ਦੇਰ ਤੋਂ ਆਪਣੇ ਕਾਂਗਰਸ ਦੀ ਪਾਰਟੀ ਨਾਲ ਮਦਦ ਕਰਦੇ ਸੀ। ਬੂਥਾਂ ਵੇਲੇ, ਵੋਟਾਂ ਵੇਲੇ ਸਾਨੂੰ ਬੁਲਾਰੀਆ ਸਾਹਿਬ ਵੱਲੋਂ ਇੱਕ ਵਿਸ਼ਵਾਸ ਦਿੱਤਾ ਗਿਆ ਸੀ, ਐਮਐਲਏ ਸਾਹਿਬ ਵੱਲੋਂ, ਕਾਂਗਰਸ ਵੱਲੋਂ, ਵੀ ਤੁਸੀਂ ਆਪਣੇ ਇਲਾਕੇ ਦੇ ਵੱਖ-ਵੱਖ ਗਲੀਆਂ 'ਚ, ਮੁਹੱਲਿਆਂ 'ਚ ਜਾ ਕੇ ਪ੍ਰਚਾਰ ਕਰੋ, ਤੁਹਾਡੀ ਮਿਹਨਤ ਦਾ ਫਲ ਤੁਹਾਨੂੰ ਮਿਲੇਗਾ, ਤੁਹਾਨੂੰ ਟਿਕਟ ਦਿੱਤੀ ਜਾਊਗੀ। ਮਗਰ ਹੁਣ ਇਦਾਂ ਦਾ ਮਸਲਾ ਆਇਆ ਤੇ ਸਾਰੇ ਵੱਖਰੇ ਵੱਖਰੇ ਗਲੀਆਂ 'ਚੋਂ ਆਏ ਆ ਵੀ ਜਿਹੜੀ ਟਿਕਟ ਆ ਇੱਕ ਇਹੋ ਜਿਹੇ ਬੰਦੇ ਨੂੰ ਦਿੱਤੀ ਗਈ ਆ ਜਿਹਨੇ ਕਦੀ ਅੱਜ ਤੱਕ ਸਮਾਜ ਦਾ ਕੋਈ ਗਲੀ ਮੁਹੱਲੇ ਦਾ ਜਾ ਕੇ ਹਾਲ ਨਹੀਂ ਪੁੱਛਿਆ, ਕਦੀ ਕੰਮ ਨਹੀਂ ਕਰਾਇਆ। ਸਾਨੂੰ ਜਦੋਂ ਵੀ ਕਿਤੇ ਲੋੜ ਪਈ ਸਮਾਜ ਨੂੰ, ਸਮਾਜ ਸਾਡੇ ਕੋਲ ਆਇਆ, ਆਪਾਂ ਸਮਾਜ ਨਾਲ ਰਾਤ ਦਿਨ ਖੜੇ ਰਹੇ ਆ, ਕਿਉਂਕਿ ਪਿਛਲੇ ਸਮੇਂ ਸਾਲ ਚੋਂ ਸਾਡੇ ਇਲਾਕੇ 'ਚ ਪਾਣੀ ਦੀ ਵਿਵਸਥਾ ਬਹੁਤ ਬੰਦ ਹੋ ਗਈ ਸੀ। ਆਪਾਂ ਉਹਦੇ ਵਾਸਤੇ ਧਰਨੇ ਵੀ ਲਾਉਂਦੇ ਸੀ, ਆਪਣੇ ਸਮਾਜ ਦੇ ਕੰਮ ਕਰਾਉਂਦੇ ਸੀ। ਜੇ ਬੱਤੀ ਦਾ ਮਸਲਾ ਹੁੰਦਾ ਸੀ, ਉਹਦੇ ਵਾਸਤੇ ਵੀ ਧਰਨੇ ਲਾ ਕੇ ਕੰਮ ਕਰਾਉਂਦੇ ਸੀ। ਹੁਣ ਸਾਡਾ ਇਲਾਕਾ ਬਹੁਤ ਵਧੀਆ ਚੱਲ ਰਿਹਾ ਸੀ, ਮਗਰ ਸਾਨੂੰ ਕਾਂਗਰਸ ਪਾਰਟੀ ਨੇ ਜਿਹੜਾ ਇੱਕ ਫਤਵਾ ਦੇ ਕੇ ਸਾਡੇ ਵੀਰਾਂ ਭਰਾਵਾਂ ਨੂੰ, ਸਾਡੇ ਮੈਂਬਰਾਂ ਨੂੰ ਨਾਰਾਜ਼ ਕੀਤਾ, ਇਹ ਬਹੁਤ ਨਿੰਦਣਯੋਗ ਗੱਲ ਆ। ਬੁਲਾਰੀਆ ਸਾਹਿਬ, ਜੇ ਕਾਂਗਰਸ ਪਾਰਟੀ ਨੂੰ ਵੀ ਬੈਕ ਆਪਣੇ।
ਅਸ਼ਵਨੀ ਪੱਪੂ ਜੀ ਨੂੰ ਵੀ ਬੇਨਤੀ ਕਰਦਾ, ਜੇ ਇਦਾਂ ਦਾ ਕਰਨਾ ਹੀ ਸੀ, ਤੁਸੀਂ ਕਿਸੇ ਲੋਕਾਂ ਨੂੰ ਜਾਂ ਆਮ ਭਰਾ ਨੂੰ ਜਾਂ ਕਿਸੇ ਵੀਰ ਨੂੰ ਗੁੰਮਰਾਹ ਕਿਉਂ ਕਰਦੇ ਹੋ? ਉਹਨੂੰ ਸਾਫ਼ ਸਪਸ਼ਟਾਂ ਦੱਸਿਆ ਜਾਵੇ ਵੀ ਤੂੰ ਇਲੈਕਸ਼ਨ ਲੜਨ ਜੋਗਾ ਆ ਕਿ ਨਹੀਂ ਜੋਗਾ। ਹੁਣ ਜਿਹੜੀ ਟਿਕਟ ਆ ਨਾ, ਤੁਸੀਂ ਇੱਕ ਤੇ ਦੇ ਤੇ ਦਿੱਤੀ ਆ, ਇਹ ਹੁਣ ਜਿੱਤਣੀ ਤੁਹਾਡੇ ਵਾਸਤੇ ਔਖੀ ਆ, ਕਿਉਂਕਿ ਆਉਣ ਵਾਲੇ ਸਮੇਂ 'ਚ ਇਹ ਲੋਕਾਂ ਨੂੰ ਪੁੱਛਿਆ ਜਾਊਗਾ ਵੀ ਇਹ ਵੋਟ ਕਿਹਨੂੰ ਜਾਊਗੀ, ਪਾਰਟੀਆਂ ਨੂੰ ਜਾਊਗੀ ਜਾਂ ਆਮ ਬੰਦੇ ਨੂੰ ਜਾਊਗੀ ਜਾਂ ਆਜ਼ਾਦ ਨੂੰ ਜਾਊਗੀ ਜਾਂ ਕੰਮਾਂ ਨੂੰ ਜਾਊਗੀ। ਮੈਂ ਅੱਜ ਇਹੋ ਕਹਿਣਾ ਵੀ ਆਪਣੇ ਵਾਰਡ ਨੰਬਰ 50 ਵਾਲਿਆਂ ਨੂੰ ਵੀ ਜਿਹੜੀ ਵੋਟਾਂ ਨਾ, ਇਹ ਤੁਹਾਡੇ 7 ਸਾਲ ਹੋਰ ਖਰਾਬ ਕਰਨ ਵਾਲੀ ਏ।
ਸਨੀ ਭਾਈ, ਕਿੰਨੀ ਦੇਰ ਤੋਂ ਤੁਸੀਂ ਇਹ ਸੇਵਾ 'ਚ ਹਾਜ਼ਰ ਹੋ ਇਸ ਇਲਾਕੇ ਦੇ?
ਮੈਂ ਤੇ ਹਮੇਸ਼ਾ ਆਪਣੀ ਕੌਮ ਦੀ ਤੇ ਆਪਣੇ ਇਲਾਕੇ ਦੀ ਰਾਤ ਦਿਨ ਸੇਵਾ ਕਰਦਾ। ਇਹ ਸਾਰੇ ਜਿਹੜੇ ਵੀਰ ਖਲੋਤੇ ਆ, ਇਹ ਕਿਤੋਂ ਵੋਟਾਂ ਦੇ ਪੈਸੇ ਦੇ ਜਾਂ ਲਾਲਚ ਦੇ ਕੇ ਨਹੀਂ ਬੁਲਾਏ। ਇਹ ਜਦੋਂ ਵੀ ਕੋਈ ਕੰਮ ਕਹਿੰਦੇ ਰਾਤ ਬਰਾਤੇ, ਆਪਾਂ ਹਮੇਸ਼ਾ ਸੇਵਾ ਕਰਦੇ ਆ ਤੇ ਅੱਗੇ ਵੀ ਕਰਦੇ ਸੀ। ਹੁਣ ਭਾਵੇਂ ਨਹੀਂ ਟਿਕਟ ਮਿਲੀ, ਆਪਾਂ ਫੇਰ ਕਰਦੇ ਰਹਾਂਗੇ।
ਤੁਸੀਂ ਸੀਨੀਅਰ ਲੀਡਰ ਨਾਲ ਸਲਾਹ ਕੀਤੀ ਵੀ ਮੇਰੀ ਟਿਕਟ ਤੁਸੀਂ ਕਿਹਾ ਸੀਗਾ ਨਹੀਂ ਦਿੱਤੀ ਗਈ, ਕਾਰਨ ਪੁੱਛਿਆ ਗਿਆ ਉਹਨਾਂ ਨੂੰ?
ਸਾਨੂੰ ਜਦੋਂ ਪਤਾ ਲੱਗਾ ਸੀਆਈਡੀ ਰਿਪੋਰਟ ਤੋਂ, ਸਾਡੀਆਂ ਵੀ ਜਥੇਬੰਦੀ ਦੀਆਂ, ਸਾਡੇ ਲੀਡਰਸ਼ਿਪ ਜਿਹੜੇ ਵੀ ਸੀਨੀਅਰ ਆ, ਉਹਨਾਂ ਦੀ ਸੀਆਈਡੀਆਂ ਸੀ। ਜਦੋਂ ਸਾਨੂੰ 2 ਵਜੇ ਪਤਾ ਲੱਗਾ ਵੀ ਸਾਡੀ ਟਿਕਟ ਬਾਈਕਾਟ ਕੀਤੀ ਆ, ਆਪਾਂ ਜਾ ਕੇ ਪੁੱਛਿਆ, ਮਗਰ ਉਹਨਾਂ ਨੇ ਕੋਈ ਚੱਜ ਦੇ ਤਰੀਕੇ ਨਾਲ ਸਪਸ਼ਟੀਕਰਨ ਦਿੱਤਾ, ਉਤੋਂ ਕਹਿ ਦਿੱਤਾ ਲਾਰੀਆ ਸਾਹਿਬ ਸਾਡੇ ਐਮਐਲਏ ਜਿਹੜੇ ਪਹਿਲੇ ਹਾਰ ਚੁੱਕੇ ਆ, ਹੁਣ ਵੀ ਚੰਡੀਗੜ੍ਹ ਹੀ ਆ। ਇਹੋ ਸਾਨੂੰ ਦੱਸਿਆ ਗਿਆ। ਮਗਰ ਸਾਡੀ ਹੁਣ ਰਣਨੀਤੀ ਜਿੱਦਾਂ ਦੀ ਪਹਿਲੇ ਸੀ, ਉਸ ਤੋਂ ਹੁਣ ਜ਼ਿਆਦਾ ਤੇਜ਼ ਹੋਏਗੀ। ਆਪਾਂ ਆਪਣਾ ਰੁਖ ਆਪਣੇ ਇਲਾਕੇ ਨੂੰ ਸੁਧਾਰਨ ਵਾਸਤੇ ਆਜ਼ਾਦ ਉਮੀਦਵਾਰ ਲੜਾਂਗੇ। ਉਸ ਤੋਂ ਬਾਅਦ ਜਿੱਤ ਪ੍ਰਾਪਤ ਕਰਕੇ ਆਪਣੇ ਇਲਾਕੇ ਦੀ ਝੋਲੀ 'ਚ ਪਾਵਾਂਗੇ, ਉਹਨੂੰ ਹੋਰ ਇਲਾਕੇ ਨੂੰ ਖੁਸ਼ਹਾਲ ਕਰਾਂਗੇ। ਆਪਾਂ ਹੁਣ ਵੀ ਬੇਨਤੀ
ਕਾਰਨ ਕੀ ਸਮਝਦੇ? ਅਕਸਰ ਹੀ ਹਰ ਇੱਕ ਪਾਰਟੀ ਐਸਸੀ ਭਾਈਚਾਰੇ ਦਾ ਇਸਤੇਮਾਲ ਕਰਕੇ ਫਿਰ ਛੱਡਣ ਦੀ ਕੋਸ਼ਿਸ਼ ਕਰਦੀ ਰਹਿੰਦੀ, ਕਾਰਨ ਕੀ ਸਮਝਦੇ?
ਨੇਕੀ ਕਰੋ ਖੂਹ 'ਚ ਪਾਓ, ਮਤਰੇਈ ਮਾਂ ਵਾਲਾ ਹਿਸਾਬ ਸਾਡੇ ਨਾਲ ਕੀਤਾ। ਹੁਣ ਤੁਹਾਨੂੰ ਵੀ ਪਤਾ, ਤੁਸੀਂ ਹਰ ਜ਼ਿਲ੍ਹੇ 'ਚ, ਹਰ ਮੁਹੱਲੇ 'ਚ, ਹਰ ਪ੍ਰੈਸ ਕਰਦੇ ਹੋ, ਉਹਨਾਂ ਦਾ ਵੀ ਤੁਹਾਨੂੰ ਰਿਕਾਰਡ ਪਤਾ, ਸਾਨੂੰ ਵੀ ਤੁਸੀਂ ਕਾਫੀ ਦੇਰ ਤੋਂ ਜਾਣਦੇ ਹੋ। ਆਪਾਂ ਹਮੇਸ਼ਾ ਸੇਵਾ ਕਰਦੇ ਹਾਂ। ਸਾਡੇ ਇਲਾਕੇ ਨਾਲ ਪਤਾ ਕਿਉਂ ਸਿਆਸਤ ਹੁੰਦੀ ਹੈ? ਸਾਡਾ ਐਸਸੀ ਇਲਾਕਾ ਆ, ਇਹ ਐਸਸੀ ਵੋਟ ਬੈਂਕ ਆ। ਇਹ ਸਮਝਦੇ ਇਹ ਅਨਪੜ੍ਹ ਆ, ਮਗਰ ਆਪਾਂ ਅਨਪੜ੍ਹ ਨਹੀਂ ਆ, ਆਪਾਂ ਪੂਰਾ ਜਵਾਬ ਦੇਣਾ ਜਾਣਦੇ, ਕਿਉਂਕਿ ਸਾਡਾ ਇਲਾਕਾ ਇਸ ਟਾਈਮ ਬੜਾ ਬਹੁਤ ਬਹੁਤ ਵੱਡੇ ਪੱਧਰ ਤੇ ਨਸ਼ੇ 'ਚ ਝੂਲਣ ਡਿਆ। ਸਫਾਈ ਵਿਵਸਥਾ ਨਹੀਂ ਕੋਈ, ਕੋਈ ਪ੍ਰਬੰਧ ਨਹੀਂ, ਕੋਈ ਅਫਸਰ ਨਹੀਂ ਸੁਣਦਾ।
ਵੱਲੋਂ ਜਿਹੜਾ ਐਕਸ ਐਮਐਲਏ ਵੱਲੋਂ ਜਿਹੜਾ ਕਿ ਤੁਸੀਂ ਸੀਨੀਅਰ ਜਾਂ ਐਮਪੀ ਨੂੰ ਮਿਲੇ?
ਐਮਪੀ ਸਾਹਿਬ ਨੂੰ ਮੈਂ ਤੇ ਵੇਖੋ, ਐਮਪੀ ਸਾਹਿਬ ਤੇ ਸਾਡੇ ਕਦੀ ਆ ਇਲਾਕੇ 'ਚ ਤਿੰਨ ਵਾਰੀ ਐਮਪੀ ਬਣ ਗਏ, ਕਦੀ ਕਲਵਾਰੀ ਗੇਟ ਵਾਰਡ ਨੰਬਰ 65 ਜਿਹੜੀ ਹੁਣ 50 ਵਾ, ਇਹਦੇ 'ਚ ਨਹੀਂ ਵੜੇ, ਮਗਰ ਸਾਡੇ ਇਲਾਕੇ ਨੇ ਫਿਰ ਵੀ ਉਹਨਾਂ ਦਾ ਮਾਣ ਬਖਸ਼ਿਆ, ਉਹਨਾਂ ਨੂੰ ਫਿਰ ਐਮਪੀ ਬਣਾਇਆ।
ਕਾਂਗਰਸ ਪਾਰਟੀ ਦੇ।
ਮਗਰ ਜਿੱਥੇ ਜਿੱਥੇ ਵੀ ਉਹ ਹੁਣ ਆਣਗੇ, ਆਪਾਂ ਸਮਾਜ ਦੇ ਮੋਹਤਬਰ ਆਂ, ਆਪਾਂ ਉਹਨਾਂ ਦਾ ਵਿਰੋਧ ਕਰਾਂਗੇ ਤੇ ਪੂਰੀ ਲੀਡਰਸ਼ਿਪ ਦਾ ਵੀ ਆਪਾਂ ਵਿਰੋਧ ਕਰਦੇ ਵੀ ਜਿੱਥੇ ਜਿੱਥੇ ਤੁਹਾਨੂੰ।
ਕੀ ਹੈ ਜੀ ਤੁਹਾਡਾ?
ਨੈਕਸਟ ਸਟੈਪ ਸਾਡਾ, ਸਾਡੇ ਇਲਾਕੇ ਦੀ ਬਹੁਤ ਵਧੀਆ ਸੁਣਵਾਈ ਹੋਣੀ ਤੇ ਉਹ ਸੁਣਵਾਈ ਵਾਸਤੇ ਲੀਡਰ ਕੋਈ ਨਹੀਂ ਆ।
ਆਜ਼ਾਦ ਉਮੀਦਵਾਰ ਵੱਲੋਂ ਕੀਤਾ ਜਾਊਗਾ, ਜਿਹਨਾਂ ਵਿੱਚ ਇਹ ਆਪਣੀ ਵੋਟ ਪਾਰਟੀ ਨੂੰ ਛੱਡ ਕੇ ਆਪਣੇ ਕੰਮਾਂ ਨੂੰ ਪਾਣਗੇ। ਇਹਨਾਂ ਦਾ ਇਹ ਦੇਸ਼ ਆ, ਇਹਨਾਂ ਦਾ ਦੇਸ਼ ਬਣਨਾ।
ਵਾਰਡ 'ਚ ਕਿੰਨੀ ਵੋਟ ਹੈ ਤੁਹਾਡੇ ਟੋਟਲ?
ਸਾਡੀ ਵਾਰਡ 'ਚ ਤਕਰੀਬਨ ਵੋਟ ਐਸਸੀ ਭਾਈਚਾਰੇ ਦੀ 100% ਚੋਂ 80% ਆ, ਤਾਂ ਸਾਡੀ ਐਸਸੀ ਵਾਰਡ ਬਣੀ ਆ। ਤੇ ਤਕਰੀਬਨ ਜਿਹੜੀ ਵੋਟ ਪੈਂਦੀ ਆ ਨਾ, ਉਹ ਐਸਸੀ ਪਰਿਵਾਰ ਵੱਲੋਂ ਹੀ ਪੈਂਦੀ ਆ। ਤੇ ਜਿਹੜੀਆਂ 20% ਵੋਟਾਂ ਆ, ਉਹ ਕਦੀ ਨਾ ਪੈਂਦੀਆਂ ਨਾ ਜਾਂਦੀਆਂ। ਤੇ ਇਹ ਹੁਣ ਆਪਾਂ ਆਜ਼ਾਦ ਉਮੀਦਵਾਰ ਵੱਲੋਂ ਇਲੈਕਸ਼ਨ ਲੜਾਂਗੇ ਤੇ 21 ਤਰੀਕ ਤੇ ਰਿਜ਼ਲਟ ਖੁੱਲੇਗਾ ਵੀ ਜਿਹੜੇ ਸੌਦੇ ਹੋਏ ਆ ਜਾਂ ਕੀ ਲੀਡਰਸ਼ਿਪ ਹੋਈ ਆ ਜਾਂ ਕੀ ਕੰਪਰੋਮਾਈਜ਼ ਹੋਇਆ, ਸੈਟਲਮੈਂਟ।
ਸਮਝਦੇ ਕਿਉਂਕਿ ਟਿਕਟ ਦਾ ਤੁਹਾਨੂੰ ਲਾਰਾ ਸੀਗਾ, ਹੋਰ ਕਿਸੇ ਨੂੰ ਦਿੱਤੀ ਗਈ, ਤੁਹਾਨੂੰ ਲੱਗਦਾ ਨਹੀਂ ਵਿੱਚ ਕੋਈ ਗੋਲਮਾਲ ਹੋਇਆ?
ਗੋਲਮਾਲ ਦਾ ਸਭ ਤੋਂ ਵੱਡਾ ਸਿੱਟਾ ਵੀ ਜਿਹੜੀ ਸਰਕਾਰਾਂ ਹੁੰਦੀਆਂ ਨਾ, ਇਹਨਾਂ ਦਾ ਅਜੇ ਤੱਕ ਕੋਈ ਵਿਸ਼ਵਾਸ ਨਾ ਕਰੇ। ਇਹ ਸਾਰਾ ਕੰਮ ਸੈਟਲਮੈਂਟ ਹੋਇਆ ਵੀ ਇਹ ਇਲਾਕੇ ਦੇ ਵਿੱਚ ਸਾਰੇ ਇਲਾਕੇ ਨੂੰ ਪੁੱਛਿਆ ਜਾਵੇ ਵੀ ਇਹ ਕੀ ਵੋਟ ਬਣਨੀ ਸੀ, ਕਿੰਨੇ ਜਿੱਤਣਾ ਸੀ, ਕਿੰਨੇ ਬਣਨਾ ਸੀ। ਮਗਰ ਵੋਟਾਂ ਹੁਣ ਖਰਾਬ ਹੋਣੀਆਂ, ਲੀਡਰ ਕੋਈ ਬਣਨਾ ਨਹੀਂ, ਫੇਰ ਇਲਾਕਾ ਸਾਡਾ ਉਹੀ ਸਫਾਈ ਅਵਸਥਾ 'ਚ, ਕੰਮਾਂ ਕਾਰਾਂ 'ਚ ਜਾਂ ਕਿਸੇ ਇੱਕ ਬੰਨੇ ਝੂਲਦਾ ਰਹਿਣਾ।
ਤੇ ਜ਼ਿੰਮੇਵਾਰ ਕਿਹਨੂੰ ਸਮਝਦੇ ਹੋ ਜੇ ਤੁਸੀਂ?
ਦੇਖੋ ਜੀ, ਸਾਡੇ ਹਲਕੇ ਦੇ ਐਮਐਲਏ ਬਲਾਰੀਆ ਸਾਹਿਬ ਹੀ ਆ। ਸਾਹਿਬ ਤੇ ਹੁਣ ਕਹਿਣਾ ਹੀ ਪੈਂਦਾ ਸਾਡਾ, ਤੇ ਅੱਗੇ ਵੀ ਕਹਾਂਗੇ, ਕਿਉਂਕਿ ਜਿਹੜੀ ਫਰਜ਼ਦਾਰੀ ਨਿਭਾਈ ਆ, ਬੜੀ ਵਧੀਆ ਨਿਭਾਈ ਉਹਨਾਂ ਨੇ। ਆਪਾਂ ਤੇ ਪੂਰੀ ਲੀਡਰਸ਼ਿਪ ਨੂੰ ਕਵਾਂਗੇ ਜੀ, ਅਸ਼ਵਨੀ ਪੱਪੂ ਜੀ ਨੂੰ ਵੀ ਕਵਾਂਗੇ, ਐਮਪੀ ਸਾਹਿਬ ਨੂੰ ਵੀ ਕਵਾਂਗੇ। ਤੇ ਜੇ ਕਿਤੇ ਕੱਲ ਨੂੰ ਸਾਨੂੰ ਇਲਾਕੇ 'ਚ ਵੋਟਾਂ 27 ਤੇ ਲੈਣ ਤੋਂ ਆਣਗੇ ਵੀ, ਇਹਨਾਂ ਦਾ ਕੰਮ ਦਾ ਡਟ ਕੇ ਵਿਰੋਧ ਕਰਾਂਗੇ। ਤੇ ਜਿਹੜੇ ਇਹਨਾਂ ਨਾਲ ਘਮੰਡ ਚੌਧਰੀ ਠੇਕੇਦਾਰ ਖਲੋਂਦੇ ਆ ਨਾ, ਉਹਨਾਂ ਨੂੰ ਵੀ ਆਪਾਂ ਡਟ ਕੇ ਕਹਿੰਦੇ ਆ ਵੀ ਤੁਸੀਂ ਆਪਣੀਆਂ ਕਾਮਯਾਬੀਆਂ ਹੋਰ ਤੇਜ਼ ਕਰੋ। ਸਾਡੀ ਸਰਗਰਮੀਆਂ ਜਿਹੜੇ ਕੰਮ ਆ, ਉਹ ਸਾਡੇ ਪ੍ਰਤੀ ਰਾਤ ਦਿਨ ਸੇਵਾ 'ਚ ਆ। ਤੇ ਅੱਗੇ ਵੀ ਜਿਹੜੀ ਕਰਦੇ ਆ ਇਲਾਕੇ ਦੀ ਸੇਵਾ, ਹੁਣ ਵੀ ਕਰਾਂਗੇ। ਹੁਣ ਵੀ ਸਾਡੇ ਨਾਲ ਉਹ ਸਮਾਜ ਆ ਤੇ ਇਹੋ ਸਮਾਜ ਵੋਟਾਂ ਲੈ ਕੇ ਕਾਮਯਾਬ ਬਣ ਕੇ ਆਪਣੇ ਇਲਾਕੇ ਦੀ ਸੇਵਾ ਕਰਾਂਗੇ।